ਆਜੋ ਜੀ, ਆਜੋ, ਜੁੜ ਜਾਓ ਮੇਰੇ ਪਿਆਰਿਓ, ਸੱਜਣੋ, ਮਿੱਤਰੋ। ਗੱਲਾਂ ਬਾਤਾਂ ਕਰਾਂਗੇ ਅੱਜ ਵਧੀਆ ਵਧੀਆ ਜੀ। ਆਪਾਂ ਦੋ ਚਾਰ ਕੁ ਕਰਨੀਆਂ ਥੋੜ੍ਹੇ ਟਾਈਮ 'ਚ ਹੀ ਆ, ਪਰ ਇੰਨਾ ਟਾਈਮ ਨਹੀਂ ਹੈਗਾ ਆਪਣੇ ਕੋਲ। ਮੇਰਾ ਦੂਆ ਦੇਖੀ ਤਾਂ ਜਿਹੜੀ, ਹੈਲੋ, ਮੇਰਾ ਕੁੜਤਾ ਪਜਾਮਾ ਦੇਖ ਤਾਂ ਉੱਪਰ ਪਿਆ ਚਿੱਟਾ ਉਹਦੇ ਵਿੱਚ, ਅਲਮਾਰੀ ਦੇ ਵਿੱਚ।
ਆ ਭੈਣ ਚੋਦ।
ਇਹਨੂੰ ਚੱਕ ਦੇ ਇਹਨੂੰ, ਕੋਈ ਨਹੀਂ, ਚੱਕ ਦੇ ਇਹਨੂੰ।
ਚੱਕਣ ਲੱਗਾ ਤੈਨੂੰ ਤੇ ਚੱਕੀ ਕੁੱਤੇ ਦੀ ਭੈਣ ਦੇ ਕੁੱਤੀ ਫਸ ਗਿਆ।
ਉੱਪਰ ਪਿਆ ਅਲਮਾਰੀ ਦੇ ਵਿੱਚ, ਦੇਖੀ ਤਾਂ।
ਦੇਖ ਲੈ। ਪੜਦੇ ਬੰਦ ਕਰ ਲਵਾਂ ਕਦੇ ਇਸ ਦੇ ਚੱਲਦਾ ਨਹੀਂ।
ਕਾਹਦੇ ਨੂੰ ਚੱਲ।
ਅਲਮਾਰੀ ਕਿੱਥੇ ਖੋਲਦੀ ਯਾਰ? ਖੁੱਲ ਗਈ।
ਅਲਮਾਰੀ ਨਹੀਂ ਤੈਨੂੰ ਖੋਲ੍ਹਣੀ ਆਉਂਦੀ, ਕਿੱਦਾਂ ਖੁੱਲ੍ਹਦੀ ਆ? ਉੱਪਰ ਦੇਖ ਤਾਂ ਟੰਗਣੀ ਦੇ ਵਿੱਚ ਕਿਹੜਾ ਟੰਗ, ਨਵਾਂ ਆ ਕਿ ਪੁਰਾਣਾ ਮੇਰਾ? ਕਿਹਦਾ? ਦੇਖ ਤਾਂ। ਸਤਿ ਸ਼੍ਰੀ ਅਕਾਲ ਜੀ ਮੇਰੇ ਦੋਸਤੋ, ਕੀ ਹਾਲ ਚਾਲ ਹੈ ਜੀ? ਆਜੋ ਜੀ, ਆਜੋ, ਜੁੜ ਜਾਓ। 2 ਮਿੰਟ ਹੋ ਗਏ, ਕੋਈ ਨਹੀਂ ਜੁੜਿਆ ਹਾਲੇ। ਬਿਜ਼ੀ ਲੱਗਦੇ ਸਾਰੇ। ਲਓ ਜੀ, ਚਲ ਗਈ ਲਾਈਟ, ਕੰਮ ਹੋ ਗਿਆ ਖਰਾਬ। ਯਾਰ ਪਟਿਆਲੇ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਹਾਲ ਚਾਲ ਜੀ?
ਹੈਂ? ਹਾਂ, ਰੱਖ ਦੇ ਇਹਨੂੰ।
ਪਜਾਮੇ ਵੀ ਕੱਢ ਨਾ।
ਪਜਾਮਾ ਵੀ ਕੱਢ ਦੇ।
ਤੇ ਪੱਲੂ ਥੱਲੇ ਪ੍ਰੈਸ ਕਰਾ ਦੂੰਗਾ।
ਨਾ, ਮੈਂ ਕਰ ਲੈਣਾ ਆਪੇ, ਕੋਈ ਨਹੀਂ, ਰੱਖ ਦੇ ਤੂੰ। ਹਾਂਜੀ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਸੌਂ ਜਾ, ਕੋਈ ਨਹੀਂ ਓਏ। ਅੱਜ ਦੇਖੋ ਤੁਸੀਂ, ਅੱਜ ਮੈਂ ਵੀਡੀਓ ਪਾਈ ਹੈ ਇੱਕ।
ਟੰਗ ਪੁਲਿਸ ਵਾਲਿਆਂ ਦੀ।
ਲੁਧਿਆਣੇ 'ਚ ਅੱਜ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਗੱਲੋਂ ਸਾਡਾ ਉਹਨਾਂ ਨੇ ਚਲਾਨ ਕੱਟਤਾ। ਸਾਡੀ ਕੋਈ ਗਲਤੀ ਨਹੀਂ ਸੀਗੀ, ਪਰ ਮੇਰੀ ਗਲਤੀ ਇਹ ਸੀਗੀ, ਮੈਂ ਫਾਰਮਲ ਕੱਪੜੇ ਵਿੱਚ ਸੀ, ਨਾ ਦਮਾਲਾ ਬੱਧਾ ਸੀ ਮੇਰੇ। ਮੈਂ ਸਿੰਪਲ ਪਰਨਾ ਬੰਨ੍ਹ ਕੇ ਗਿਆ ਸੀਗਾ ਤੇ ਜ਼ਰੂਰੀ ਐਮਰਜੈਂਸੀ ਕੰਮ ਪੈ ਗਿਆ ਸੀਗਾ।
ਇੱਕੋ ਹੀ ਆ।
ਕੀ?
ਕੁੜਤਾ ਇੱਕੋ ਕੱਢਣਾ ਪਿਆ।
ਹਾਂ, ਇੱਕ ਇੱਕ ਹੀ।
ਠੀਕ ਆ।
ਐਮਰਜੈਂਸੀ ਕੰਮ ਪੈ ਗਿਆ ਸੀ, ਉਹਦੇ ਕਰਕੇ ਅਸੀਂ ਸੁੱਤੇ ਪਏ ਸੀ, ਫੋਨ ਆਇਆ, ਨਹਾਤੇ, ਅਸੀਂ ਭੱਜ ਗਏ। ਸਾਨੂੰ ਕਾਹਲੀ ਸੀਗੀ। ਜਦੋਂ ਅਸੀਂ ਲੁਧਿਆਣੇ 'ਚ ਐਂਟਰ ਹੋਏ, ਪਤਾ ਨਹੀਂ ਕਹਿੰਦਾ ਤੁਸੀਂ ਰੋਂਗ ਸਾਈਡ ਆਏ ਆ। ਸਾਡੀ ਜਿੱਦਾਂ ਲੋਕੀ ਜਾ ਰਹੇ ਸੀ, ਅਸੀਂ ਉੱਦਾਂ ਗਏ ਆ। ਜਾਂ ਤਾਂ ਸਾਲਾ ਸਿੱਖਾਂ ਦੇ ਨਾਲ ਲੱਗਦਾ ਹੋਊਗਾ, ਸਿੱਖਾਂ ਦੇ ਪ੍ਰਤੀ ਉਹਦੇ ਮਨ ਵਿੱਚ ਖੋਟ ਹੋਊਗੀ, ਤਾਂ ਉਹਨੇ ਇੱਦਾਂ ਸਾਡਾ ਚਲਾਨ ਕੱਟਿਆ, ਪਤਾ ਨਹੀਂ ਕੀ ਕੀਤਾ, ਮੈਨੂੰ ਸਮਝ ਨਹੀਂ ਲੱਗੀ। ਬਸ ਗਲਤੀ ਸਾਡੀ ਇਹੀ ਸੀਗੀ ਇੱਕ ਕਿ ਮੈਂ ਬਾਣਾ ਨਹੀਂ ਪਾਇਆ ਸੀ, ਨਾ ਦਮਾਲਾ ਬੱਧਾ ਸੀ ਸਿਰ 'ਤੇ, ਨਾ ਸ਼ਸਤਰ ਲੈ ਕੇ ਗਿਆ ਕੋਲ, ਕਿਉਂਕਿ ਐਮਰਜੈਂਸੀ ਪੈ ਗਈ ਸੀ ਉਹਦੇ ਵਿੱਚ। ਮੈਨੂੰ ਸੁੱਤੇ ਪਏ ਉੱਠ ਕੇ ਬੰਦਾ ਦੇਖੋ ਜ਼ਰੂਰੀ ਕੰਮ ਪੈਂਦਾ, ਮੈਨੂੰ ਫੋਨ ਆਇਆ ਤੇ ਨਾਲੇ ਮੈਂ ਭੱਜ ਗਿਆ। ਜੇ ਹੁਣ ਬਾਣਾ ਪਾਉਂਦਾ, ਪ੍ਰੈਸ ਕਰਦਾ, ਟਾਈਮ ਲੱਗਣਾ ਸੀ। ਹਾਂਜੀ, ਹਾਂਜੀ ਵੀਰਾ ਜੀ। ਦੇਖੋ, ਪੰਜਾਬ ਪੁਲਿਸ ਆਮ ਬੰਦੇ ਦਾ ਕੀ,
ਇੱਕ ਤਾਂ ਜੀ ਫੋਨ ਨਾਲ ਇੰਨਾ ਦੁਖੀ ਕੀਤਾ ਨਾ।
ਜੇ ਸਾਡੇ ਵਰਗੇ ਬੰਦੇ ਦਾ ਚਲਾਨ ਕੱਟੂਗੇ ਤੇ ਜਿਹੜੇ ਆਮ ਪਬਲਿਕ ਆ, ਉਹਨਾਂ ਦਾ ਕੀ ਹੋਊਗਾ? ਯਾਰ, ਸਰਕਾਰਾਂ ਇਹਨਾਂ ਨੂੰ ਪੈਸਾ ਨਹੀਂ ਦਿੰਦੀਆਂ ਇਹਨਾਂ ਨੂੰ। ਜ਼ਿਆਦਾ ਸਰਕਾਰਾਂ ਕੋਲ ਮੇਰੇ ਖਿਆਲ ਨਾਲ ਪੈਸਾ ਮੁੱਕ ਗਿਆ, ਜਿਹੜਾ ਆਉਂਦਾ ਧੱਕੀ ਜਾਓ ਚਲਾਨ, ਕੱਟੀ ਜਾਓ, ਕੱਟੀ ਜਾਓ, ਕੱਟੀ ਜਾਓ। ਸਾਡੀ ਕੋਈ ਗੱਲ ਵੀ ਹੋਣੀ ਚਾਹੀਦੀ ਆ, ਕਿਸੇ ਗੱਲ ਤੋਂ ਤੁਸੀਂ ਚਲਾਨ ਕੱਟੋ, ਗਲਤੀ ਆ ਬੰਦੇ ਕਿਸੇ ਦੀ, ਤੁਸੀਂ ਹਾਂ ਵੀ ਚਲਾਨ ਕੱਟੋ। ਮੈਂ ਕਿਹਾ ਜੇ ਮੇਰੀ ਗਲਤੀ ਆ, ਕਹਿੰਦਾ ਕੈਮਰੇ ਲੱਗੇ ਉਹ 36। ਮੈਂ ਕਿਹਾ ਕੈਮਰੇ ਦੇ ਵਿੱਚ ਤੂੰ ਵੀਡੀਓ ਦਿਖਾ ਦੇ ਕੱਢ ਕੇ ਮੈਨੂੰ ਕਿ ਜਾਂ ਮੇਰੀ ਗਲਤੀ ਆ। ਫਿਰ ਕਹਿੰਦਾ ਕੰਟਰੋਲ ਰੂਮ ਜਾਣਾ ਪੈਣਾ। ਮੈਂ ਕਿਹਾ ਚੱਲ, ਮੈਂ ਤੇਰੇ ਨਾਲ ਜਿੱਥੇ ਤੂੰ ਜਾਣਾ ਉੱਥੇ ਚੱਲਦਾ। ਮੈਂ ਕਿਹਾ ਚੱਲ ਤੂੰ। ਨਹੀਂ, ਤੁਸੀਂ ਗਲਤ ਸੀ, ਤੁਸੀਂ ਰੋਂਗ ਆਏ। ਮੈਂ ਕਿਹਾ ਸਾਲੇ ਜਿੱਦਾਂ ਲੋਕੀ ਜਾ ਰਹੇ ਸੀ, ਅਸੀਂ ਲੋਕਾਂ ਦੇ ਮਗਰ ਚਲ ਗਏ ਅਸੀਂ। ਜਾਂ ਤਾਂ ਅਸੀਂ ਮੋਟਰਸਾਈਕਲ ਤੇ ਸੀਗੇ ਤਾਂ ਕਰਕੇ ਚਲਾਨ ਕੱਟਤਾ, ਜਾਂ ਅਸੀਂ ਸਿੱਖ ਸੀਗੇ ਜਾਂ ਸਰਦਾਰ ਸੀਗੇ ਤਾਂ ਉਹਨਾਂ ਨੇ ਚਲਾਨ ਕੱਟਤਾ। ਜੇ ਅਸੀਂ ਪ੍ਰੋਪਰ ਮੈਂ ਬਾਣੇ ਵਿੱਚ ਹੁੰਦਾ, ਐਨ ਤਿਆਰ ਬਰ ਤਿਆਰ ਹੁੰਦਾ, ਫੇਰ ਤਾਂ ਦੇਖੋ ਆਹਮੋ ਸਾਹਮਣੇ ਹੋਣਾ ਸੀ, ਕਿਆ ਬਾਤਾਂ। ਚਲੋ ਫੇਰ ਵੀ ਜਿੰਨਾ ਕੁ ਮੈਂ ਗੱਲ ਕਰਨੀ ਸੀ, ਮੈਂ ਬੋਲਿਆ ਉਹਨਾਂ ਨਾਲ, ਚੰਗਾ ਬਹਿਸਿਆ ਉਹਦੇ ਨਾਲ ਮੈਂ, ਪੁਲਿਸ ਵਾਲੇ ਨਾਲ। ਹੁਣ ਫੇਰ ਵੀ ਉਹਨੇ ਮੇਰੇ ਸਾਲੇ ਨੇ ਚਲਾਨ ਕੱਟ ਦਿੱਤਾ। ਮੈਂ ਕਿਹਾ ਚਲਾਨ ਤਾਂ ਭਾਵੇਂ ਤੂੰ ਪੰਜ ਹੋਰ ਕੱਟ ਦੇ, ਅਸੀਂ ਕਿਹੜਾ ਭੁਗਤਣੇ ਆ। ਚਲਾਨ ਜਿੰਨੇ ਮਰਜ਼ੀ ਕਰ ਦੋ, ਇਹ ਕਿਹੜਾ ਭੁਗਤਣੇ ਆ। ਮੋਟਰਸਾਈਕਲ ਸਾਡਾ ਫੜ ਨਹੀਂ ਸਕਦੇ। ਭੁਗਤਣੇ ਪੈਣੇ ਆ, ਨਹੀਂ ਭੁਗਤਣੇ ਆਪਾਂ। ਲੈ ਯਾਰ, ਇਹ ਕਿਹੜੀ ਗੱਲ ਕਰਦਾ ਯਾਰ ਤੂੰ, ਹੈਂ? ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ਼੍ਰੀ ਅਕਾਲ। ਅਕਾਲ ਅਕਾਲ ਕਰਨੀ ਆਪਾਂ ਜੀ ਇਹਨਾਂ ਦੱਲਿਆਂ ਨੂੰ, ਜਿਹੜੇ ਪੁਲਿਸ ਵਾਲੇ ਸਾਲੇ ਹੋ ਨਾ। ਇਹ ਬੰਟੀ ਕਿੱਧਰ ਘੁੰਮ ਪਿਆ? ਕਿਹੜਾ ਬੰਟੀ? ਬਹੁਤ ਮਤਲਬ ਧੱਕਾ ਕਰ ਰਿਹਾ ਯਾਰ ਪੁਲਿਸ ਵਾਲੇ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਚਲਾਨ ਕੱਟਿਆ ਤੁਸੀਂ, ਕਿਸੇ ਦੀ ਕੋਈ ਗਲਤੀ ਹੋਵੇ ਜਾਂ ਤੁਸੀਂ ਚਲਾਨ ਕੱਟੋ। ਭੈਣ ਚੋ ਬਿਨਾਂ ਗੱਲੋਂ ਕਿਹੜਾ ਚਲਾਨ ਕੱਟ ਦੂ ਯਾਰ? ਮੰਨ ਲੈਂਦੇ ਆ ਸਾਡੀ, ਜੇ ਕੋਈ ਸਾਡੀ ਗਲਤੀ ਹੁੰਦੀ ਤਾਂ ਅਸੀਂ ਚਲਾਨ ਕੱਟਣ ਨੂੰ ਤਿਆਰ ਸੀਗੇ। ਹਾਂਜੀ, ਤੁਸੀਂ ਚਲਾਨ ਕੱਟੋ। ਜਾਂ ਅਸੀਂ ਲਾਈਟਾਂ ਦਾ ਪਾਲਣ ਨਹੀਂ ਕੀਤਾ, ਜਾਂ ਅਸੀਂ ਰੁਕੇ ਨਹੀਂ ਕਿਤੇ, ਕਿਸੇ ਦੇ ਵਿੱਚ ਮਾਰਿਆ ਮੋਟਰਸਾਈਕਲ ਜਾਂ ਕੁਛ ਕੀਤਾ, ਹਾਂ ਤੁਸੀਂ ਸਾਡਾ ਚਲਾਨ ਕਰੋ। ਬਿਨਾਂ ਗੱਲੋਂ ਚਲਾਨ ਕੱਟਤਾ ਯਾਰ। ਉੱਤੋਂ ਸਾਲਾ ਵੀਡੀਓ ਬਣਾਉਣ ਲੱਗ ਗਿਆ ਜਦੋਂ ਮੈਂ ਬੋਲਦਾ ਸੀਗਾ ਤਾਂ। ਝਟਕਾ ਤਾਂ ਦੇਣਾ ਸੀ ਬਾਬਾ, ਮੇਰੇ ਤੋਂ ਗਲਤੀ ਇਹ ਹੋ ਗਈ, ਮੈਂ ਸ਼ਸਤਰ ਨਹੀਂ ਨਾਲ ਲੈ ਕੇ ਗਿਆ। ਮੈਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਬੈਂਕ 'ਚ ਜਾਣਾ ਸੀ, ਮੇਰੇ ਨਾਨੀ ਦਾ ਕੰਮ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਜਲਦੀ ਆਈਂ। ਉਹਨਾਂ ਮੇਰੇ ਪੇਪਰ ਮੇਰੇ ਕੋਲ ਪਏ ਸੀ, ਪੇਪਰ ਜਮ੍ਹਾਂ ਕਰਾਉਣੇ ਸੀਗੇ। ਮੈਂ ਤੇ ਮੇਰਾ ਦੋਸਤ, ਅਸੀਂ ਫੋਨ ਆਇਆ, ਮੈਨੂੰ ਕਿਹਾ, ਮੈਂ ਕਿਹਾ ਚੱਲੀਏ ਲੁਧਿਆਣੇ ਜਾਣਾ, ਜ਼ਰੂਰੀ ਕੰਮ ਆ, ਅਸੀਂ ਨਾਲੇ ਤੁਰ ਪਏ। ਮੈਂ ਨਾ ਬਾਣਾ ਪਾਇਆ, ਨਾ ਦਮਾਲਾ ਬੱਧਾ, ਮੈਂ ਕਿਹਾ ਚਲੋ ਟਾਈਮ ਲੱਗ ਜਾਣਾ ਉੱਥੇ, ਬੈਂਕ ਦੇ ਵਿੱਚ ਪਹੁੰਚਣਾ ਸੀ ਜਲਦੀ। ਨਾਨੀ ਉੱਥੇ ਖੜ੍ਹੇ ਸੀਗੇ ਬੈਂਕ ਦੇ ਕੋਲ। ਮੈਂ ਤਾਂ ਕਰਕੇ ਜਲਦੀ ਜਲਦੀ ਭੱਜਾਂ, ਸਾਲਿਆਂ ਨੇ ਟਾਈਮ ਅੱਧਾ ਉਹਨਾਂ ਨੇ ਖਰਾਬ ਕਰਤਾ ਭੈਣ ਚੋਦ। ਜਾਂ ਤਾਂ ਮੈਨੂੰ ਲੱਗਦਾ ਸਰਕਾਰਾਂ ਪੈਸਾ ਨਹੀਂ ਦਿੰਦੀਆਂ ਭੈਣ ਚੋਦ। ਸਰਕਾਰਾਂ ਨੂੰ ਬੇਨਤੀ ਹੈ ਜੀ, ਉਹਨਾਂ ਨੂੰ 5-7 ਹਜ਼ਾਰ ਰੁਪਏ ਉਹਨਾਂ ਨੂੰ ਵਾਧੂ ਦੇ ਦਿਆ ਕਰੋ, ਜਿਹੜਾ ਆਮ ਬੰਦੇ ਦਾ ਕਿਸੇ ਦਾ ਚਲਾਨ ਨਾ ਕੱਟਣ। ਬਾਬਾ ਜੀ, ਤੁਹਾਡੇ ਨਾਲ ਵੀ ਹੋਇਆ, ਸਾਰਿਆਂ ਨਾਲ ਹੋ ਰਿਹਾ, ਪਤਾ ਨਹੀਂ ਕੀ ਕਰ ਰਹੇ ਆ ਯਾਰ। ਤੁਸੀਂ ਯਾਰ ਪੈਸੇ ਲੈਣੇ, ਤੁਸੀਂ ਉੱਦਾਂ ਲੈ ਲਓ, ਮੰਗ ਕੇ ਲੈ ਲਓ, ਚਲਾਨ ਕੱਟਣ ਦੀ ਕੀ ਗੱਲ ਆ? ਜੇ ਕਿਸੇ ਦੀ ਗਲਤੀ ਆ, ਹਾਂ, ਗਲਤੀ ਨੂੰ ਆਪਾਂ ਸਵੀਕਾਰ ਕਰਦੇ ਹਾਂ, ਹਾਂਜੀ ਸਾਡੀ ਗਲਤੀ ਆ, ਸਾਡਾ ਚਲਾਨ ਇੱਕ ਕੀ, ਮੈਂ ਕਹਿੰਦਾ ਪੰਜ ਕੀ 10 ਕੱਟ ਦਿਓ ਸਾਲੇ, ਸਾਨੂੰ ਕਾਹਦੀ ਪਰਵਾਹ ਆ? ਮੈਂ ਉਹਨੂੰ ਕਿਹਾ, ਮੈਂ ਕਿਹਾ ਮੋਟਰਸਾਈਕਲ ਬੌਂਡ ਕਰ ਦੇ ਭਾਵੇਂ ਮੇਰਾ, ਜਾਂ ਮੈਂ ਕਿਹਾ ਲੈ ਜਾ ਕੱਟ ਦੇ, ਮੈਂ ਕਿਹਾ ਜੇ ਸਾਡੀ ਗਲਤੀ ਆ ਤਾਂ। ਮੈਂ ਕਿਹਾ ਦਿਖਾ, ਮੈਂ ਕੈਮਰੇ ਦਿਖਾ ਦੇ, ਮੈਂ ਕਿਹਾ ਮੈਨੂੰ ਇੱਕ ਵਾਰ। ਸਤਿ ਸ਼੍ਰੀ ਅਕਾਲ ਵੀਰ ਜੀ। ਇੰਨਾ ਬੁਰਾ ਹਾਲ ਯਾਰ ਪੰਜਾਬ ਪੁਲਿਸ ਦਾ, ਕੀ ਕਰੀਏ ਯਾਰ। ਸਾਡੇ ਵਰਗੇ ਦੇਖੋ, ਆਪਾਂ ਤਿਆਰ ਬਰ ਤਿਆਰ ਰਹਿੰਦੇ ਹਾਂ। ਚਲੋ ਮੇਰੀ ਗਲਤੀ ਆ, ਮੈਂ ਬਾਣਾ ਨਹੀਂ ਪਾਇਆ, ਮੈਂ ਕਾਹਲੀ ਕਾਹਲੀ ਦੇ ਵਿੱਚ ਗਿਆ, ਬਸ ਇਹੀ ਮੇਰੀ ਗਲਤੀ ਆ। ਜੇ ਮੈਂ ਕਦੇ ਕਾਸ਼ ਬਾਣਾ ਪਾਇਆ ਹੁੰਦਾ, ਆਹਮੋ ਸਾਹਮਣੇ ਹੁੰਦਾ, ਫੇਰ ਦੇਖੋ ਕੀ ਗੱਲਬਾਤ ਹੁੰਦੀ। ਜਾਂ ਉਹ ਹੈ ਨਹੀਂ ਸੀ ਜਾਂ ਮੈਂ ਹੈ ਨਹੀਂ ਸੀ ਫਿਰ।
ਪਰ ਇੱਦਾਂ ਨਹੀਂ, ਧੱਕਾ ਨਹੀਂ ਕਰਨਾ ਚਾਹੀਦਾ ਯਾਰ ਆਮ ਬੰਦੇ ਦਾ। ਤੁਸੀਂ ਦੇਖੋ, ਉਹਨਾਂ ਨੂੰ ਅਸੀਂ ਵੀ ਹੁਣ ਮੈਂ ਵੀ ਫਾਰਮਲ ਕੱਪੜੇ, ਆਹੀ ਕੱਪੜਿਆਂ ਦੇ ਵਿੱਚ ਸੀਗਾ, ਫਿਰ ਵੀ ਮੈਂ ਉਹਨਾਂ ਨੂੰ ਕਿਹਾ ਵੀ ਬਾਬਾ ਜੀ, ਮੇਰੀ ਕੋਈ ਗਲਤੀ ਨਹੀਂ। ਮੈਂ ਕਿਹਾ ਤੁਸੀਂ ਕੈਮਰੇ ਚੈੱਕ ਕਰ ਲਓ, ਜੇ ਮੇਰੀ ਕੋਈ ਗਲਤੀ ਆ ਤਾਂ ਮੈਨੂੰ ਤੁਸੀਂ ਸਜ਼ਾ ਦੇ ਦਿਓ, ਮੈਂ ਸਵੀਕਾਰ ਕਰਦਾ ਤੁਹਾਡੀ ਜੋ ਤੁਹਾਡੀ। ਮੈਂ ਕਿਹਾ ਤੁਸੀਂ ਮੇਰੇ ਤੋਂ ਸੀਨੀਅਰ ਆ, ਤੁਸੀਂ ਵੱਡੇ ਆ, ਪਰ ਮੈਂ ਕਿਹਾ ਵਾਹਿਗੁਰੂ ਨੇ ਮੈਨੂੰ ਜਿੰਨੀ ਮੱਤ ਬਖਸ਼ੀ ਆ, ਮੈਂ ਤੁਹਾਡੇ ਨਾਲ ਮੈਂ ਕਿਹਾ ਗੱਲਾਂ ਕਰਨ ਜੋਗਾ ਹੈਗਾ ਆ। ਅਰੇ ਭਾਜੀ, ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਕੋਈ ਛੋਟੀ ਨਹੀਂ ਜ਼ਿੰਦਗੀ, ਹੈਪੀ ਕਰੋ। ਹੈਪੀ ਤਾਂ ਬਾਈ ਜੀ ਰਹਿੰਦੇ ਆ, ਹੈਪੀ ਹਮੇਸ਼ਾ ਅਸੀਂ ਖੁਸ਼ ਰਹਿੰਦੇ ਆ, ਪਰ ਜਿਹੜੇ ਸਾਲੇ ਵਿੱਚ ਆ ਕੇ ਸਾਡੇ ਇੰਟਰਫੇਅਰ ਕਰ ਜਾਂਦੇ ਨਾ ਇੱਦਾਂ ਦੇ, ਬਿਨਾਂ ਗੱਲੋਂ ਸਾਨੂੰ ਸਤਾਉਂਦੇ ਆ, ਫਿਰ ਸਾਨੂੰ ਗੁੱਸਾ ਆਉਂਦਾ ਬਾਬਾ ਜੀ। ਸਾਡੀ ਜੇ ਕੋਈ ਗਲਤੀ ਹੁੰਦੀ ਸਾਡੀ ਕੋਈ, ਚਲੋ ਮੰਨ ਲੈਂਦੇ ਮੇਰੀ ਕੋਈ ਗਲਤੀ ਸੀਗੀ, ਹਾਂ ਚਲਾਨ ਕੱਟਿਆ, ਕੋਈ ਗੱਲ ਨਹੀਂ, it's okay. ਬਿਨਾਂ ਗੱਲੋਂ ਚਲਾਨ ਕੱਟਤਾ ਯਾਰ। ਤੇ ਇਹ ਕਿੱਥੇ ਗਿਆ? ਆਹ ਦੇਖੋ ਜੀ, ਇਹ ਚਲਾਨ PB 08 SAVX STO vehicle number 181327 on please wait। ਇਹ ਕਿਹੜੀਆਂ ਗੱਲਾਂ ਯਾਰ ਭੈਣ ਚੋ। पुलिस वाले ने चालान कर दिया आपका। हाँ जी, हाँ जी, पुलिस वाले ने चालान कर दिया साले ने। उसको कहा था मेरी कोई गलती नहीं है, मुझे ਤੁਸੀਂ जाने दे, मैं ਕਦੇ ਜ਼ਰੂਰੀ ਕੰਮ ਜਾ ਰਹਾ ਹੂੰ। ਚਲਾਨ ਕੱਟ ਕੇ ਅੜਿਆ ਪਏ ਦਾ ਪੁੱਤ, ਇੰਨਾ ਅੜਬ ਸੀ। ਉਹਦਾ ਨਾਂ ਸੀਗਾ ਜਸਵਿੰਦਰ ਸਿੰਘ, ASI। ਉਹ ਜਿੱਧਰ ਆਪਣੇ ਜਾਂਦੇ ਨੇ ਬੱਸ ਸਟੈਂਡ ਵੱਲੋਂ ਜਾਂਦੇ ਨਾ, ਰਾਹ ਉੱਪਰ ਨੂੰ ਪੁਲ ਚੜ੍ਹਦਾ ਆ, ਉਹ ਉੱਥੇ ਖੜ੍ਹੇ ਹੁੰਦੇ ਉਹ। ਕੋਈ ਨਹੀਂ, ਟੱਕਰਾਂਗੇ ਕਿਸੇ ਦਿਨ, ਲੰਬੇ ਹੱਥ ਟੱਕਰਾਂਗੇ। ਜਦੋਂ ਮੈਂ ਤਿਆਰ ਬਰ ਤਿਆਰ ਹੋ ਗਿਆ ਨਾ, ਜਦੋਂ ਮੈਂ ਲੁਧਿਆਣੇ ਵੱਲੋਂ ਗਿਆ, ਇੱਕ ਵਾਰ ਤਾਂ ਮਿਲ ਕੇ ਆਊਂ ਉਹਨੂੰ ਪੁੱਤ ਨੂੰ, ਦੱਸੂ ਹਾਂ ਵੀ ਹੁਣ ਕਰ ਚਲਾਨ, ਹੁਣ ਫੇਰ ਗਲਤੀ ਕੀਤੀ, ਆ ਜਾ ਕਰ ਲੈ ਕੀ ਕਰਨਾ ਤੂੰ, ਰੋਕ ਮੈਨੂੰ। ਮੈਂ ਕਿਹਾ ਜਿੱਦਾਂ ਰੋਕਦਾ ਤੂੰ। ਪੇਪਰ ਹੋਣ ਦੇ ਬਾਵਜੂਦ ਵੀ ਸਾਰੇ ਪੇਪਰ ਅਸੀਂ ਤਾਂ ਹੀ ਪੂਰੇ ਰੱਖੀਦੇ ਆ, ਜੇ ਕੋਈ ਕਿਤੇ ਕੋਈ ਗੱਲਬਾਤ ਹੁੰਦੀ ਆ ਤੇ ਪੇਪਰ ਦਿਖਾਈਏ ਤੇ ਇੱਦਾਂ ਨਾ ਕਹਿਣ ਹਾਂ ਵੀ ਇਹਨਾਂ ਦੇ ਕੋਲ ਪੇਪਰ ਨਹੀਂ ਗੇ। यार, पुलिस वाले बहुत ही बेकार हैं, किसी की मजबूरी भी नहीं देखते हैं। ਦੇਖਦੇ ਬਾਈ ਇਹ ਪੈਸੇ ਨੂੰ, ਚਾਰ ਪੈਸੇ ਦੀ ਖਾਤਰ। ਹੁਣ ਜਦੋਂ ਮੈਂ ਗਿਆ ਨਾ, ਆਹ 10 ਰੁਪਈਏ ਉਹਦੇ ਰੱਖੇ ਹੋਏ, ਉਹਨੂੰ 10 ਰੁਪਏ ਦੇ ਕੇ ਆਉਣੇ ਉਹਨੂੰ। 10 ਰੁਪਈਏ ਉਹਦੇ ਰੱਖੇ ਆ ਮੈਂ ਕੱਢ ਕੇ, ਮੈਂ ਕਿਹਾ ਜਦੋਂ ਗਿਆ ਉਹਨੂੰ ਮੈਂ 10 ਰੁਪਏ ਦੇ ਕੇ ਆਉਣੇ ਆ। ਹੱਦ ਹੋ ਗਈ ਯਾਰ ਲੋਕਾਂ ਦੀ ਯਾਰ, ਭੈਣ ਚੋ ਇੰਨੇ ਮਾੜੇ ਹਾਲਾਤ ਪੰਜਾਬ ਦੇ ਵਿੱਚ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹ ਐਂਬੂਲੈਂਸ ਦੇ ਵਿੱਚ ਕੁੜੀ ਨਾਲ ਰੇਪ ਕਰਤਾ ਯਾਰ ਡਰਾਈਵਰ ਨੇ।
ਬਹੁਤ ਮਾੜੇ ਹਾਲ ਆ। ਪਤਾ ਨਹੀਂ ਕਿੱਥੇ ਦੀ ਖਬਰ ਆ, ਹਰਿਆਣੇ ਦੀ ਆ ਕਿ ਕਿੱਥੇ ਦੀ ਆ। ਮੈਂ ਦੇਖੀ ਆ, ਮੈਂ ਹੁਣੇ ਦੇਖੀ ਆ ਮੈਂ। ਉਹ ਕੁੜੀ ਦਾ ਭੈਣ ਚੋ, ਜਿਹੜਾ ਨੇ ਇੱਜ਼ਤਾਂ ਬਚਾਉਣੀਆਂ, ਐਂਬੂਲੈਂਸ ਵਾਲੇ ਵੀਰ ਸਾਡੇ ਜਾਨਾਂ ਬਚਾਉਂਦੇ ਆ, ਤੇ ਉਹੀ ਰੇਪ ਕਰਨ ਲੱਗ ਗਏ ਤਾਂ ਫੇਰ ਕਿੱਧਰ ਨੂੰ ਜਾਊਗੀ ਦੁਨੀਆ? ਚੱਲ ਜਾਊਗੀ, ਇਤਬਾਰ ਕਰ ਲੂਗੀ ਐਂਬੂਲੈਂਸ ਵਾਲਿਆਂ ਦਾ ਵੀ? ਹੁਣ ਮੇਰੇ ਖਿਆਲ ਨਾਲ ਐਂਬੂਲੈਂਸ ਵਾਲਿਆਂ ਦਾ ਵੀ ਕਿਸੇ ਨੇ ਇਤਬਾਰ ਨਹੀਂ ਕਰਨਾ, ਜਿੱਦਾਂ ਦੀ ਘਟੀਆ ਹਰਕਤ ਕੀਤੀ ਆ ਨਾ ਬੰਦੇ ਨੇ। ਦੋ ਜਣਿਆਂ ਨੇ ਕੁੜੀ ਦਾ ਰੇਪ ਕੀਤਾ। ਕੁੜੀ ਨੂੰ ਕੋਈ ਪਤਾ ਨਹੀਂ ਐਮਰਜੈਂਸੀ ਸੀ ਕਿ ਬਿਮਾਰ ਸੀ ਕਿ ਕੀ ਸੀ। ਸਾਲਿਓ, ਭੈਣ ਦੇ ਯਾਰੋ, ਤੁਸੀਂ ਸਮਝ ਤਾਂ ਲਓ, ਤੁਸੀਂ ਕਿਸੇ ਦੀ ਮਜਬੂਰੀ ਸਮਝ ਲਓ ਨਾ। ਤੁਸੀਂ ਚੱਕ ਕੇ ਉਹ ਵਿਚਾਰੀ ਦਾ ਰੇਪ ਕੀਤਾ ਤੇ ਪਤਾ ਨਹੀਂ ਮਾਰਤੀ ਕਿ ਨਹੀਂ ਮਾਰੀ, ਪਤਾ ਨਹੀਂ, ਇਹ ਖਬਰ ਨਹੀਂ ਹਲੇ ਪੜ੍ਹੀ ਮੈਂ, ਰੇਪ ਵਾਲੀ ਖਬਰ ਸੁਣੀ ਆ, ਰੇਪ ਕਰ ਦਿੱਤਾ। ਬਲਜਿੰਦਰ ਸਿੰਘ ਸੇਖੋਂ ਜੀ, ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਇੱਦਾਂ ਦੇ ਗੱਦਾਰਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ, ਮੈਂ ਕਹਿੰਦਾ। ਹੱਦ ਹੋ ਗਈ ਯਾਰ, ਐਂਬੂਲੈਂਸ ਵਾਲੇ ਇੱਜ਼ਤਾਂ ਬਚਾਉਂਦੇ ਆ ਭੈਣ ਚੋ, ਰੇਪ ਥੋੜ੍ਹੀ ਕਰਨਗੇ ਯਾਰ। ਕੋਈ ਬੇਟੀ ਆ, ਕੋਈ ਕੁਛ ਆ, ਕੋਈ ਐਂਬੂਲੈਂਸ ਦੇ ਵਿੱਚ ਜ਼ਰੂਰੀ ਕੰਮ, ਬਿਮਾਰ ਹੋ ਜਾਂਦਾ, ਕਿਤੇ ਜਾਣਾ ਜ਼ਰੂਰੀ ਆ, ਐਂਬੂਲੈਂਸ 'ਚ ਜਾਂਦਾ ਨਾ ਬੰਦਾ ਕੋਈ। ਐਂਬੂਲੈਂਸ ਵਾਲੇ ਰੇਪ ਕਰਨ ਲੱਗ ਗਏ, ਫੇਰ ਤਾਂ ਮੈਂ ਕਹਿੰਦਾ ਦੁਨੀਆ ਸੁਧਰ ਗਈ। ਕਿਹਨਾਂ ਜਾਊਗੇ, ਕਿੱਥੇ ਇਤਬਾਰ ਕਰੀਏ? ਬੱਸਾਂ ਵਾਲਿਆਂ ਉੱਦਾਂ ਠੀਕ ਨਹੀਂ ਗੇ, ਆਟੋ ਵਾਲੇ ਸਾਲੇ ਉੱਦਾਂ ਨਸ਼ੇੜੀ ਆ, ਐਂਬੂਲੈਂਸ ਵਾਲੇ ਵੀ ਇਹ ਕੰਮ ਹਰਕਤ 'ਤੇ ਆ ਗਏ ਆ ਤਾਂ ਫੇਰ ਤਾਂ ਗੱਲ ਮੁੱਕ ਗਈ ਮੇਰੇ ਕੰਨ ਸਾਰੇ। ਹੁਣ ਤਾਂ ਮੈਨੂੰ ਲੱਗਦਾ ਹੈਲੀਕਾਪਟਰ ਉਤਾਰਨਾ ਪੈਣੇ ਦੋ ਚਾਰ। ਹੱਦ ਹੋ ਗਈ ਯਾਰ। ਆ ਪੁਲਿਸ ਵਾਲਿਆਂ ਨੂੰ 10 ਰੁਪਏ ਦੇ ਕੇ ਆਉਣੇ। ਪੁਲਿਸ ਵਾਲੇ ਦਾ ਨਾਂ ਹੈਗਾ ਜਸਵਿੰਦਰ ਸਿੰਘ ASI, ਜਿਹਨੇ ਮੇਰਾ ਚਲਾਨ ਕੱਟਿਆ ਅੱਜ। ਜੇ ਇਹਦਾ ਮੈਂ ਫਰੋਲਤਾ ਨਾ ਅੱਗਾ ਪਿੱਛਾ, ਫਿਰ ਚੀਕਾਂ ਮਾਰਨੀਆਂ ਸਾਰਿਆਂ ਪੰਜਾਬ ਪੁਲਿਸ ਨੇ। ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ, ਜੇ ਦਿਲ ਨੇ ਚਾਹਿਆ ਤਾਂ ਉਹਨੂੰ ਛੱਡ ਦਾਂਗੇ, ਨਹੀਂ ਤਾਂ ਜੇ ਮੈਂ ਪੇਸ਼ ਪੈ ਗਿਆ ਤਾਂ ਬੰਦੇ ਦੀ ਐਂ ਜੜ੍ਹ ਤੱਕ ਜਾਂਦਾ ਹੁੰਦਾ, ਹਾਂ ਵੀ ਬੰਦਾ ਕਿੱਦਾਂ ਦਾ ਕੀ ਆ। ਸਾਰਾ ਚਿੱਠਾ ਖੋਲ੍ਹ ਕੇ ਮੂਹਰੇ ਰੱਖ ਦੂੰ ਤੁਹਾਡੇ ਹਫ਼ਤੇ ਦੇ ਵਿੱਚ ਵਿੱਚ। ਭਾਨਾ ਸਿੱਧੂ ਜੀ, ਭਾਨਾ ਸਿੱਧੂ ਜੀ ਮੇਰੇ ਨਾਲ ਸੀਗੇ, ਇਹ ਮੈਨੂੰ ਰੋਕ ਰਹੇ ਸੀਗੇ ਕਿ ਨਾ ਬੋਲ, ਨਾ ਬੋਲ, ਨਾ ਲੜ, ਚੱਲ ਚੱਲੀਏ ਘਰ ਨੂੰ, ਫੇਰ ਕੀ ਹੋਇਆ, ਚਲਾਨ ਹੋ ਗਿਆ। ਮੈਂ ਕਿਹਾ ਯਾਰ ਗਲਤੀ ਹੋਵੇ ਤਾਂ ਚਲਾਨ ਹੋਵੇ, ਸਾਲਾ ਸਵਾਦ ਵੀ ਆਉਂਦਾ। ਹਾਂ ਵੀ ਤੁਸੀਂ ਤਿੰਨ ਜਾਣੇ ਬੈਠੇ ਆ, ਤੁਸੀਂ ਹੈਲਮਟ ਨਹੀਂ ਪਾਇਆ, ਤੁਸੀਂ ਗੱਡੀ 'ਚ ਜਾਂਦੇ ਆ, ਤੁਸੀਂ ਸੀਟ ਬੈਲਟ ਨਹੀਂ ਲਾਈ, ਤੁਸੀਂ ਗੱਡੀ ਤੇਜ਼ ਚਲਾ ਰਹੇ ਆ, ਚਲੋ ਫੇਰ ਤਾਂ ਮੰਨਿਆ ਚਲਾਨ ਕੱਟਣਾ ਸੰਭਵ ਆ। ਫੇਰ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ, ਹਾਂ ਵੀ ਉਹਨਾਂ ਨੇ ਦੇਖਿਆ ਆ ਤੁਸੀਂ ਗੱਡੀ 'ਚ ਕੁਛ ਜਾਂ ਦਾਰੂ ਪੀ ਕੇ ਜਾਂ ਸਮੋਕਿੰਗ ਕਰਦੇ ਆ, ਕੁਛ ਕਰਦੇ ਆ ਗੱਡੀ 'ਚ, ਉਹ ਚੀਜ਼ਾਂ ਨੋਰਮਲ ਆ ਯਾਰ, ਉਹ 'ਤੇ ਚਲਾਨ ਬਣਦਾ ਆ। ਪਰ ਆਹ ਬਗੈਰਤਾਂ ਵਾਲੀ ਗੱਲ ਥੋੜ੍ਹੀ ਕਰਨੀ ਆ ਤੁਸੀਂ, ਬਿਨਾਂ ਗੱਲੋਂ ਕਿਸੇ ਦਾ ਚਲਾਨ ਕੱਟ ਦੋ।
ਜਦੋਂ ਮੈਂ ਬੋਲਣ ਲੱਗਾ ਤਾਂ ਉੱਥੇ ਕੋਈ ਵੀ ਨਹੀਂ ਬੋਲਿਆ। ਜਿਹੜੇ ਉਹਦੇ ਨਾਲ ਦੇ ਸਾਥੀ ਸੀ, ਇੱਕ ਸਰਦਾਰ ਸੀਗਾ ਐਨ ਪ੍ਰੋਪਰ, ਚਿੱਟਾ ਦਾੜ੍ਹਾ ਸੀਗਾ ਉਹਦੇ, ਮੂੰਹ ਬੱਧਾ ਸੀ ਉਹਦਾ, ਉਹ ਨਹੀਂ ਬੋਲਿਆ। ਇੱਕ ਮੋਨਾ ਜਿਹਾ ਸੀਗਾ, ਉਹ ਉੱਧਰ ਨੂੰ ਨਿਕਲ ਗਿਆ ਚੁੱਪ ਚਾਪ। ਜਿਹਨੇ ਮੇਰੇ ਮਸ਼ੀਨ 'ਚ ਚੱਕੀ ਚਲਾਨ ਕੱਟਿਆ, ਉਹ ਸਾਲਾ ਦੇਖੀ ਆਲਾ ਦੁਆਲਾ, ਉਹਦੀ ਆਵਾਜ਼ ਨਹੀਂ ਨਿਕਲਦੀ ਸੀਗੀ ਜਦੋਂ ਮੈਂ ਬੋਲਦਾ ਸੀ। ਇੱਦਾਂ ਹੁੰਦੀ ਆ, ਇਹ ਚਲਾਨ ਕੱਟਣਾ ਆ, ਤੁਸੀਂ ਰੋਂਗ ਸੀ। ਮੈਂ ਕਿਹਾ ਰੋਂਗ ਦੱਸੋ ਤਾਂ ਸਹੀ ਮੈਂ ਕਿੱਥੇ ਗਲਤ ਸੀਗਾ। ਜਿੱਥੇ ਪਬਲਿਕ ਜਾ ਰਹੇ ਸੀ, ਮੈਂ ਵੀ ਉੱਧਰ ਜਾ ਰਿਹਾ ਸੀ। ਹੱਥ ਦੇ ਲਿਆ ਮੈਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੁਛ ਪੁੱਛਣਾ ਹੋਊਗਾ, ਕੋਈ ਗੱਲਬਾਤ ਕਰਨੀ ਹੋਊਗੀ। ਕਹਿੰਦਾ ਤੁਹਾਡਾ ਲਾਇਸੈਂਸ ਹੈਗਾ? ਮੈਂ ਕਿਹਾ ਹਾਂਜੀ ਹੈਗਾ। ਕਹਿੰਦਾ ਦਿਖਾਇਓ। ਮੈਂ ਲਾਇਸੈਂਸ ਦਿਖਾਇਆ, ਸਾਲੇ ਨੰਬਰ ਜਿਹਾ ਭਰ ਕੇ ਭੈਣ ਦੇ ਯਾਰ ਨੇ ਚਲਾਨ ਕੱਟਤਾ। ਹੱਦ ਹੋ ਗਈ ਯਾਰ ਤੁਸੀਂ ਯਾਰ ਭੈਣ ਚੋ, ਚਾਰ ਪੈਸੇ ਤੁਸੀਂ ਉੱਦਾਂ ਮੰਗ ਲਓ ਕਿਸੇ ਤੋਂ ਯਾਰ, ਚਲਾਨ ਤਾਂ ਨਾ ਕੱਟੋ। ਬੰਦਾ ਕਿੱਥੋਂ ਕਿੱਥੋਂ ਭੁਗਤੂਗਾ, ਕਿੱਥੇ ਕਿੱਥੇ ਘੁੰਮੂਗਾ, ਕਿਸੇ ਨੂੰ ਨਹੀਂ ਪਤਾ। ਮੈਨੂੰ ਤਾਂ ਆਪ ਨਹੀਂ ਪਤਾ ਕਿੱਦਾਂ ਭੁਗਤਣਾ ਕਿੱਦਾਂ ਨਹੀਂ, ਪਰ ਮੈਂ ਤਾਂ ਭੁਗਤਣਾ ਨਹੀਂ ਗਾ। ਸਾਡੀ ਕੋਈ ਗਲਤੀ ਨਹੀਂ, ਜੋ ਜਿਹਨੇ ਜ਼ੋਰ ਲਾਉਣਾ ਲਾ ਲੈਣ ਭੈਣ ਦੇ ਯਾਰੋ। ਬਿਨਾਂ ਗੱਲੋਂ ਗੁੱਸਾ ਚੜਾਉਂਦੇ ਆ। ਚਲਾਨ ਕੱਟਣ ਦੀ ਲੋੜ ਹੀ ਨਹੀਂ ਯਾਰ। ਤੁਸੀਂ ਯਾਰ ਉੱਦਾਂ ਤੁਸੀਂ ਬੰਦੇ ਨੂੰ ਜਦ ਗਲਤੀ ਹੋ ਜਾਂਦੀ ਹੈ, ਹਾਂਜੀ ਤੁਸੀਂ ਆਹ ਗੱਲ ਤੁਸੀਂ ਆਹ ਗਲਤ ਕੀਤੀ, ਤੁਸੀਂ ਉਹਨੂੰ ਸਮਝਾਓ, ਬੇਟਾ ਇੱਦਾਂ ਨਹੀਂ, ਤੁਸੀਂ ਇੱਧਰ ਨਹੀਂ, ਇੱਧਰ ਨਹੀਂ ਜਾਣਾ ਤੁਸੀਂ, ਬੇਟਾ ਇੱਧਰ ਸੀ ਤੁਸੀਂ। ਕੁੜੀਆਂ ਦੇਖ ਕੇ ਤਾਂ ਸਾਲੇ ਭੱਜੇ ਫਿਰਦੇ ਆ, ਕੁੜੀਆਂ ਬੁੜੀਆਂ ਡੁੱਲੇ ਫਿਰਦੇ ਆ, ਕੁੜੀਆਂ ਬੁੜੀਆਂ ਨੂੰ ਮਾਫ ਕਰ ਦਿੰਦੇ ਆ। ਮੈਂ ਦੇਖਿਆ ਉੱਥੇ ਬੁੜੀ ਆਈ ਹੈ ਕੁਆਲਿਟੀ ਜੀ, ਸਾਲਾ ਉਹਨੂੰ ਮਾਫ ਕਰ ਮੈਂ ਕਿਹਾ ਇਹਨੂੰ ਰੋਕ ਇਹਨੂੰ ਵੀ। ਉਦੋਂ ਨਹੀਂ ਬੋਲਿਆ। ਇਹ ਕਿ ਮੇਰੇ ਵਰਗਾ ਭਰਾ ਇੱਕ ਗਰੀਬ ਹੋਰ ਸੀ, ਉਹ ਮਿੰਨਤਾਂ ਕਰਦਾ ਸੀ ਉਹਨਾਂ ਦੀਆਂ ਕਿ ਮੇਰਾ ਚਲਾਨ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ। ਮੈਂ ਤਾਂ ਚੁੱਪ ਚਾਪ ਮੈਂ ਦਿੱਤਾ ਨੰਬਰ ਜਿਹਾ, ਆਪਾਂ ਆ ਗਿਆ, ਤਿੱਤਰ ਹੋ ਗਿਆ। ਮੈਨੂੰ ਤਾਂ ਬਾਅਦ ਮੈਸੇਜ ਆਇਆ, ਮੈਸੇਜ ਆਇਆ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਜਦੋਂ ਮੈਨੂੰ ਮੈਸੇਜ ਆਇਆ, ਫਿਰ ਅਸੀਂ ਆਪਣਾ ਬੈਂਕ 'ਚ ਕੰਮ ਕਰਕੇ ਫਿਰ ਮੈਂ ਦੁਬਾਰਾ ਗਿਆ। ਫਿਰ ਮੈਂ ਦੁਬਾਰਾ ਗਿਆ ਉਹਦੇ ਕੋਲ, ਮੈਂ ਕਿਹਾ ਹਾਂ ਵੀ ਹੁਣ ਦੱਸ ਤੂੰ। ਕਹਿੰਦਾ ਚਲਾਨ ਕੱਟਣਾ ਸੀਗਾ, ਤੁਸੀਂ ਰੋਂਗ ਸੀ। ਮੈਂ ਕਿਹਾ ਰੋਂਗ ਸੀ, ਦੱਸ ਮੈਨੂੰ ਕਿੱਥੇ ਰੋਂਗ ਸੀ। ਮੈਂ ਕਿਹਾ ਹੱਦ ਕਰਦੇ ਯਾਰ ਪੰਜਾਬ ਪੁਲਿਸ, ਮੈਨੂੰ ਲੱਗਦਾ ਇਹਨਾਂ ਦੀ ਭੈਣ ਚੋਦ ਤਨਖਾਹ ਤੁਹਾਨੂੰ ਆਈ ਨਹੀਂ ਲੱਗਦੀ ਪਿੱਛੋਂ। ਉਹ ਕਹਿੰਦੇ ਉਹਨੇ ਚਲਾਨ ਕੱਟ ਕੱਟ ਕੇ ਸਾਨੂੰ ਦੇਈ ਚਲੋ, ਤੁਹਾਡੀ ਤਨਖਾਹ ਤੁਹਾਡੀ ਵਧਾ ਦਿਆਂਗੇ। ਤੁਸੀਂ ਵੀ ਧਿਆਨ ਨਾਲ ਜਾਇਆ ਕਰੋ ਯਾਰ। ਹਾਂਜੀ ਜੀ, ਸਾਰੇ ਠੀਕ ਹੈ ਵੀਰੇ, ਓਕੇ ਓਕੇ, ਠੀਕ ਹੀ ਚਾਹੀਦੇ ਆ ਵੀਰਾ ਜੀ। ਬਾਕੀ ਵੀ ਬਾਈ ਪੰਜਾਬ ਪੁਲਿਸ ਤੋਂ ਬਚ ਕੇ, ਇਹ ਸਾਲੇ ਦੱਲੇ ਆ ਜੀ, ਸਰਕਾਰੀ ਕੁੱਤਿਆਂ ਤੋਂ ਬਚ ਕੇ। ਇਹਨਾਂ ਦਾ ਕੋਈ ਯਕੀਨ ਨਾ ਕਰੋ, ਕਿਹੜੇ ਵੇਲੇ ਇਹਨਾਂ ਨੇ ਚਲਾਨ ਕੱਟ ਦੇਣਾ। ਆਪਣੀਆਂ ਕਾਪੀਆਂ ਕੂਪੀਆਂ ਹੀ ਸਾਂਭ ਕੇ ਰੱਖਿਆ ਕਰੋ, ਨਾ ਇਹਨਾਂ ਨੂੰ ਆਪਣਾ ਲਾਇਸੈਂਸ ਦਿਖਾਇਆ ਕਰੋ। ਲਾਇਸੈਂਸ ਮੈਨੂੰ ਕਹਿੰਦਾ ਲਾਇਸੈਂਸ ਦਿਖਾ, ਮੈਂ ਇਹਨੂੰ ਲਾਇਸੈਂਸ ਦਿਖਾਇਆ ਬਸ ਇਕੱਲਾ, ਉਹਨੇ ਸਾਰੇ ਨੰਬਰ ਜਿਹਾ ਭਰ ਕੇ ਨਾਲ ਹੀ ਚਲਾਨ ਕੱਟਤਾ। ਬੰਦੇ ਨੂੰ ਦੱਸੋ ਹਾਂ ਵੀ ਤੇਰਾ ਚਲਾਨ ਕੱਟਣ ਲੱਗੇ ਆ, ਤੂੰ ਆਹ ਗਲਤੀ ਕੀਤੀ, ਆਹ ਕੀਤਾ ਕੁਛ, ਬਿਨਾਂ ਗੱਲੋਂ ਚਲਾਨ ਕੱਟਤਾ ਯਾਰ।
ਜਦੋਂ ਮੈਨੂੰ ਹੱਥ ਮਾਰਿਆ, ਮੈਂ ਚਲੋ ਮੈਂ ਰੁਕਦਾ, ਮੈਂ ਰੁਕ ਗਿਆ। ਚਲੋ ਬਾਈ ਚਾਂਸ ਜੇ ਮੈਂ ਨਾ ਰੁਕਦਾ ਫਿਰ ਕਹਿਣਾ ਸੀ ਗਲਤ ਆ। ਉਹਨੇ ਹੱਥ ਮਾਰਿਆ, ਮੈਂ ਰੁਕ ਗਿਆ। ਰੁਕ ਗਿਆ ਤਾਂ ਮੈਨੂੰ ਕਹਿੰਦਾ, ਹਾਂਜੀ ਜੀ ਠੀਕ ਠਾਕ? ਹਾਂਜੀ। ਮੈਂ ਕਿਹਾ ਠੀਕ ਆ ਜੀ, ਹੋਰ ਠੀਕ? ਕਹਿੰਦਾ ਪੇਪਰ ਪੂਪਰ ਪੂਰੇ ਆ? ਮੈਂ ਕਿਹਾ ਹਾਂਜੀ ਪੂਰੇ ਆ। ਕਹਿੰਦਾ ਦਿਖਾਇਓ। ਮੈਂ ਕਿਹਾ ਕੀ ਦਿਖਾਵਾਂ? ਕਹਿੰਦਾ ਲਾਇਸੈਂਸ ਦਿਖਾਇਓ। ਮੈਂ ਦਿਖਾਇਆ, ਮੈਂ ਲਾਇਸੈਂਸ ਕੱਢਿਆ ਅਤੇ ਉਹਨੇ ਫੋਟੋ ਖਿੱਚ ਲਈ। ਫੋਟੋ ਖਿੱਚ ਕੇ ਸਾਲੇ ਨੇ ਪਤਾ ਨਹੀਂ ਮੇਰੇ ਸਾਹਮਣੇ ਟਾਈਪ ਕੀਤਾ, ਪਤਾ ਨਹੀਂ ਬਾਅਦ 'ਚ ਟਾਈਪਿੰਗ ਜੇ ਕਰਕੇ ਨਾਂ ਨੂੰ ਭਰ ਕੇ ਸਾਲੇ ਨੇ ਮੋਟਰਸਾਈਕਲ ਦਾ ਨੰਬਰ ਪੜ੍ਹਿਆ, ਉਹ ਸਾਲੇ ਨੇ ਜਾ ਕੇ ਦੂਆ ਚਲਾਨ ਕੱਟਤਾ। ਮੈਨੂੰ 5 ਕੁ ਮਿੰਟਾਂ ਬਾਅਦ ਮੈਨੂੰ ਮੈਸੇਜ ਆ ਗਿਆ ਚਲਾਨ ਦਾ ਕਿ ਤੁਹਾਡਾ ਚਲਾਨ ਹੋ ਗਿਆ ਤੁਹਾਡਾ। ਮਾੜੇ ਲੋਕ, ਗੰਦੀਆਂ ਸਰਕਾਰਾਂ ਯਾਰ। ਭੈਣ ਚੋ ਇੰਨਾ ਪੈਸਾ ਤੁਸੀਂ ਟੋਲ ਟੈਕਸਾਂ ਤੋਂ ਇਕੱਠਾ ਕਰਦੇ ਆ, ਹੋਰ ਇੰਨੀਆਂ ਇਨਕਮਾਂ, GSTਆਂ ਲਾਈਆਂ, ਹਰੇਕ ਹਰੇਕ ਚੀਜ਼ 'ਚ ਤੁਸੀਂ ਆਪਣਾ ਸੂਤ ਲਾਉਂਦੇ ਆ। ਪਿੰਡਾਂ ਦੇ ਵਿੱਚ ਕੋਈ ਗਰਾਂਟ ਆਉਂਦੀ ਤਾਂ ਵੀ ਸੂਤ ਲਾਉਂਦੇ ਆ। ਪਿੰਡ ਮਤਲਬ ਕੰਮ ਹੁੰਦਾ ਪਿੰਡਾਂ ਦੇ ਵਿੱਚ, ਕੋਈ ਇੰਟਰਲੋਕ ਆਉਂਦੀ ਜਾਂ ਕੁਛ ਆਉਂਦਾ, ਗਰੀਬ ਬੰਦੇ ਦੇ ਵਿਚਾਰੇ 'ਤੇ ਕੀ ਬੀਤੂਗੀ? ਚਲੋ ਅਸੀਂ ਤਾਂ ਚਲੋ ਭਰ ਦਿਆਂਗੇ, ਜਿਹੜਾ ਹੋਰ ਕੋਈ ਵੀਰ ਭਰਾ ਸਾਡਾ ਹੋਇਆ ਉਹ ਕਿੱਥੋਂ ਭਰ ਲੂਗਾ, ਕਿੱਥੋਂ ਕਰ ਲੂਗਾ ਸੇਵਾ, ਕਿੱਥੋਂ ਦੇ ਲੂਗਾ ਪੈਸੇ? ਇੱਕ ਵੀਰ ਸਾਡਾ ਮਿੰਨਤਾਂ ਕਰਦਾ ਸੀ ਮੇਰਾ, ਨਾ ਕਰੋ, ਨਾ ਕਰੋ, ਨਾ ਕਰੋ। ਉਦੋਂ ਸਾਲਿਆਂ ਨੇ ਧੱਕੇ ਨਾਲ ਕੀਤਾ। ਕਹਿੰਦਾ ਜੇ ਇਹਨੂੰ ਛੱਡਤਾ ਤਾਂ ਬਾਬਾ ਵੀ ਛੱਡਣਾ ਪੈਣਾ, ਸੋਚਦਾ ਹੋਣਾ ਮਨ ਦੇ ਵਿੱਚ। ਜੇ ਮੇਰਾ ਕਰ ਦਿੰਦੇ ਕੋਈ ਗੱਲ ਨਹੀਂ, ਮੇਰਾ ਕਰ ਦਿੱਤਾ, ਹੁਣ ਕੀ ਹੋ ਗਿਆ? ਕਰ ਦਿੱਤਾ ਫੇਰ ਕੀ ਹੋ ਜਾਊਗਾ? ਮੈਂ ਕਿਹੜਾ ਭੁਗਤਣਾ ਆ? ਚਲਾਨ ਚਲੂਨ ਨਹੀਂ ਭੁਗਤੀ ਦੇ। ਅਸੀਂ ਤਾਂ ਜ਼ਿਆਦਾ ਘੁੰਮਾਂਗੇ, ਖਾਲਸਾ ਜ਼ਿਆਦਾ ਹੀ ਆ, ਆਜ਼ਾਦ ਸੀਗਾ, ਆਜ਼ਾਦ ਰਹੇਗਾ। ਅੰਮ੍ਰਿਤਪਾਲ ਸਿੰਘ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਸਿੰਘ ਜੀ ਵੀਰ ਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ ਜੀ ਸਾਰੇ? ਬਾਈ ਚਲੋ ਕੋਈ ਗੱਲ ਨਹੀਂ, ਚਲਾਨ ਚਲੂਨ ਤਾਂ ਆਉਂਦੇ ਰਹਿੰਦੇ ਆ, ਚਲਾਨ ਚਲੂਨ ਪਰਚੇ ਪੁਰਚੇ ਮਰਦਾਂ ਦੇ ਪੈਂਦੇ ਆ, ਪਰ ਆਪਾਂ ਪਰਵਾਹ ਨਹੀਂ ਕਰਦੇ। ਭਾਵੇਂ ਸਾਲਾ ਦੋ ਚਾਰ ਹੋਰ ਚਲਾਨ ਕੱਟ ਦਿੰਦਾ ਤਾਂ ਵੀ ਨਹੀਂ ਆਪਾਂ ਮੰਨਦੇ ਸੀਗੇ। ਪਰ ਜਦੋਂ ਬੰਦੇ ਦੀ ਗਲਤੀ ਨਾ ਹੋਵੇ, ਚਲਾਨ ਕੱਟਦਾ ਜਾਂ ਕੁਛ ਕਰਦੇ ਆ, ਉਦੋਂ ਸਾਲਾ ਦੁੱਖ ਲੱਗਦਾ। ਆਪਣੀ ਕੋਈ ਗਲਤੀ ਨਹੀਂ ਸੀ, ਮੈਂ ਉਹਨੂੰ ਬਥੇਰਾ ਜ਼ੋਰ ਲਾਇਆ, ਯਾਰ ਗਲਤੀ ਨਹੀਂ ਗੀ, ਨਹੀਂ ਗੀ, ਨਹੀਂ ਗੀ, ਮੰਨ ਲਾ ਮੇਰੀ ਗੱਲ। ਪਰ ਉਹ ਸਾਲਾ ਪੇ ਦਾ ਪੁੱਤ ਇੰਨਾ ਢੀਠ ਸੀ, ਮੰਨਿਆ ਨਹੀਂ, ਸੁਣਿਆ ਨਹੀਂ। ਕਦੇ ਕਿਸੇ ਤੋਂ ਤੋਰ ਦੇਵੇ, ਕਦੇ ਮੈਨੂੰ ਕਿਸੇ ਤੋਂ ਤੋਰ ਦੇਵੇ। ਮੈਂ ਫਿਰ ਕਿਹਾ ਚਲੋ ਕੋਈ ਨਹੀਂ। ਮੈਂ ਕਿਹਾ ਉਹਨੇ ਫੋਟੋ ਜਿਹੀ ਖਿੱਚ ਲਈ ਮੇਰੀ ਲਾਇਸੈਂਸ ਦੀ, ਫੋਟੋ ਖਿੱਚ ਕੇ ਚਲੋ ਜੀ ਠੀਕ ਆ, ਓਕੇ ਆ। ਮੈਂ ਤੁਰ ਪਿਆ। ਸਾਲੇ ਨੇ ਬਾਅਦ 'ਚ ਮੇਰਾ ਚਲਾਨ ਕੱਟਤਾ, ਮੈਨੂੰ ਮੈਸੇਜ ਆ ਗਿਆ ਮੈਨੂੰ ਬੈਂਕ ਦੇ ਵਿੱਚ ਜਾ ਕੇ। ਫਿਰ ਮੈਨੂੰ ਸਾਲਾ ਗੁੱਸਾ ਆ ਗਿਆ, ਉੱਥੇ ਮੈਂ ਗਾਲਾਂ ਕੱਢਾਂ, ਮੈਂ ਕਿਹਾ ਭੈਣ ਚੋਦ ਨੇ ਚਲਾਨ ਕੱਟਤਾ ਮੇਰਾ। ਇੱਦਾਂ ਦੇ ਹਰਾਮ ਦੇ ਕੁੱਤੇ ਬੰਦੇ ਵੀ ਹੈਗੇ ਇੱਥੇ, ਇੱਦਾਂ ਦੇ ਬੰਦੇ ਵੀ ਹੈਗੇ ਪੰਜਾਬ ਦੇ ਵਿੱਚ, ਜੋ ਤੁਹਾਡਾ ਲਾਇਸੈਂਸ ਦੀ ਨਾ ਫੋਟੋ ਮੰਗਦੇ ਆ, ਉਹ ਚਲਾਨ ਹੀ ਕੱਟਣਾ ਉਹਨਾਂ ਨੇ। ਔਖਾ ਜੀ, ਬਹੁਤ ਔਖਾ ਆ।
ਹੋਰ ਬਾਈ ਠੀਕ ਠਾਕ ਹੋ ਸਾਰੇ? ਕਿੱਥੋਂ ਕਿੱਥੋਂ ਬੋਲਦੇ ਵੀਰ ਜੀ? ਬਾਬਾ ਜੀ, ਇੰਸਟਾਗ੍ਰਾਮ ਤੇ ਬਹੁਤ ਰੌਲਾ ਪਾ ਹੈ ਖਾਲਿਸਤਾਨ ਤੇ ਹਿੰਦੁਸਤਾਨ ਦਾ। ਦੇਖਿਆ ਨਹੀਂ ਬਾਬਾ ਜੀ ਮੈਂ ਹਾਲੇ, ਮੈਂ ਇੱਦਾਂ ਦੀ ਕੋਈ ਵੀਡੀਓ ਨਹੀਂ ਦੇਖੀ ਗੀ। ਲਖਵੀਰ ਸਿੰਘ ਮੋਗੇ ਤੋਂ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਜੀ। ਮਨਪ੍ਰੀਤ ਬਾਂਸਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ ਹੋ ਜੀ? ਹੋਰ ਬਾਈ ਜੀ ਠੀਕ ਠਾਕ ਹੋ, ਕਿਵੇਂ ਹੋ? ਹੋਰ ਨਜ਼ਾਰੇ ਆ ਜੀ। ਅੱਜ ਬਿਜੀ ਲੱਗਦੇ ਸਾਰਾ, ਬਿਜੀ ਮਹਿਕਮੇ ਨਾਲ ਲੱਗਦੇ ਆ ਸਾਰਾ, ਬਿਜੀ ਬਿਜੀ ਵਾਲਿਆਂ ਦਾ ਖਿਤਾਬ ਦੇਣਾ ਪੈਣਾ ਉਹਨਾਂ ਨੂੰ, ਬਿਜੀ ਮਹਿਕਮਾ। ਹੋਰ ਬਾਈ ਜੀ ਠੀਕ ਠਾਕ ਹੋ ਸਾਰੇ? ਵਧੀਆ ਹੀ ਚਾਹੀਦੇ ਵੀਰ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਅੱਜ ਬਸ ਗੱਲ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ ਨਾ ਮੇਰਾ ਅੱਜ। ਇੱਕ ਥੱਕੇ ਹੋਏ ਵੀ ਅਸੀਂ ਰਾਜ ਸਾਹਿਬ ਤੋਂ ਆਏ ਹਾਂ, ਹੁਣ ਫੇਰ ਜਾਣਾ ਸੇਵਾ 'ਤੇ। ਅਤੇ ਇੱਕ ਜੋ ਸਾਲਾ ਪੰਜਾਬ ਵਾਲਾ ਪੁਲਿਸ ਵਾਲਿਆਂ ਨੇ ਜੋ ਧੱਕਾ ਕਰਦੇ ਆ ਯਾਰ, ਗੁੱਸਾ ਆਇਆ ਪਿਆ ਮੇਰੇ ਦਿਮਾਗ 'ਚ, ਉਹੀ ਗੱਲਾਂ ਵਾਰ ਵਾਰ ਘੁੰਮ ਰਹੀਆਂ, ਮੇਰਾ ਗੱਲ ਕਰਨ ਨੂੰ ਜੀਅ ਨਹੀਂ ਕਰਦਾ। ਸੋਚ ਸੋਚ ਕੇ ਹਾਂ ਵੀ ਇਹਦਾ ਭੈਣ ਚੋਦ ਕੀ ਕਰੀਏ, ਕੀ ਕਰੀਏ, ਕੀ ਕਰੀਏ, ਦਿਮਾਗ 'ਚ ਉਹੀ ਗੱਲਾਂ ਘੁੰਮ ਰਹੀਆਂ ਆ। ਪਾਰਸ ਸਿੰਘ, ਹੈਲੋ ਹੈਲੋ, ਹਾਂਜੀ ਵੀਰ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ? ਬਾਬਾ ਜੀ ਨਾ ਮੈਂ ਤੁਹਾਡੇ ਕੋਲ ਆਉਣਾ ਜੀ। ਆ ਜਾਓ ਜੀ, ਜੀ ਆਇਆਂ ਨੂੰ, ਮੇਰੀ ਕੁਰਸੀ ਵਿਹਲੀ ਆ, ਮੇਰੇ ਕੋਲ ਆ ਜਾਓ। ਬਸ ਬਾਬਾ ਮਨਵੀਰ ਸਿੰਘ ਜੀ, ਹਾਂਜੀ ਜੀ, ਅੱਜ ਸਾਲਿਆਂ ਨੇ ਚਲਾਨ ਕੱਟਤਾ ਅੱਜ ਬਿਨਾਂ ਗੱਲੋਂ। ਤੇਰਾ ਵੀ ਕੱਟ ਦੇਣਾ ਸਾਲਿਆ, ਬਚ ਕੇ ਜਾਇਆ ਕਰ। ਜੇ ਕੋਈ ਗਲਤੀ ਹੁੰਦੀ ਚਲਾਨ ਕੱਟ ਦਿੰਦੇ ਸੀ, it's okay ਸੀ, ਅਸੀਂ ਕੁਛ ਨਹੀਂ ਕਰਨਾ ਸੀ। ਉਹਨੇ ਸਾਲਿਆਂ ਨੇ ਬਿਨਾਂ ਗੱਲੋਂ ਉਹਨੇ ਚਲਾਨ ਕੱਟਿਆ, ਬਸ ਇਸ ਗੱਲ ਦਾ ਗੁੱਸਾ ਆ। ਕੱਲ੍ਹ ਨੂੰ ਮੇਲੇ 'ਤੇ ਆਉਣਾ। ਹਾਂਜੀ ਵੀਰ ਜੀ, ਅੱਜ ਵੀ ਜਾ ਰਹੇ ਹਾਂ ਅਸੀਂ।
ਪੰਜਾਬ ਪੁਲਿਸ ਦਾ ਸੋਧਾ ਲਾਓ, ਪੰਜਾਬ ਪੁਲਿਸ ਦਾ ਸੋਧਾ ਲਾ ਦਾਂਗੇ। ਮਗਰ ਕਰਨ ਵਾਲਾ ਚਾਹੀਦਾ ਕੋਈ, ਮਗਰ ਖੜ੍ਹਨ ਵਾਲਾ ਕੋਈ ਨਹੀਂ ਆਪਣੇ ਪਰ। ਸਾਰੇ ਬਾਈ ਜੀ ਗੱਲਾਂ ਵਾਲੇ ਆ, ਤਾਂ ਫਿਰ ਆਪਾਂ ਕਰਨ ਵਾਲਾ ਉਹੀ ਤਾਂ ਗੱਲ ਆ। ਜਦੋਂ ਸੰਤ ਕਹਿੰਦੇ ਹੁੰਦੇ ਸੀ, ਜਾਂ ਕੋਈ ਧੀ ਭੈਣ ਆ ਕੇ ਬਲਾਤਕਾਰ ਕਰਦਾ ਜਾਂ ਕੁਛ ਗਲਤ ਕਰਦਾ ਜਾਂ ਗੁਰੂ ਸਾਹਿਬ ਦੀ ਬੇਅਦਬੀ ਕਰਦਾ, ਉਹਦਾ ਸੋਧਾ ਲਾਗੋ, ਸੋਧਾ ਲਾ ਕੇ ਤੁਸੀਂ ਮੇਰੇ ਕੋਲ ਆ ਜਾਓ। ਉਹ ਟਾਈਮ ਆਪਾਂ ਚਾਹੁੰਦੇ ਹਾਂ, ਬਟ ਉਹ ਟਾਈਮ ਪਤਾ ਨਹੀਂ ਕਦੋਂ ਆਉਣਾ ਆ ਜਾਂਦਾ। ਮੈਨੂੰ ਲੈ ਕੇ ਜਾਇਓ ਕੱਲ੍ਹ ਨੂੰ। ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਸਾਰਿਆਂ ਨੂੰ ਬਾਅਦ 'ਚ ਕਰਾਂਗੇ ਗੱਲ ਬਾਬਾ ਜੀ। ਮੇਰਾ ਹਾਲੇ ਦਿਲ ਜਿਹਾ ਨਹੀਂ ਕਰਦਾ, ਇੱਕ ਨੀਂਦ ਬਹੁਤ ਆ ਰਹੀ ਆ। 10 ਕੁ ਮਿੰਟ ਸੌਂ ਲਈਏ, ਫਿਰ ਨਹਾ ਨੂਹ ਕੇ ਫਿਰ ਲਾਈਵ ਹੋ ਕੇ ਬਹਿੰਦੇ ਹਾਂ ਅਤੇ ਫਿਰ ਰਾਜਾ ਸਾਹਿਬ ਜਾਵਾਂਗੇ। ਠੀਕ ਹੈ ਵੀਰੇ ਜੀ, ਠੀਕ ਹੈ ਵੀਰੇ ਜੀ, ਸੌਂ ਜਾ। ਓਕੇ ਓਕੇ, ਠੀਕ ਆ, ਬਾਏ ਬਾਏ।